ਖੇਤੀ ਖਰੜੇ ਦੇ ਵਿਰੋਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਕੀਤੀ ਗਈ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਇੱਕ ਚੇਤਨਾ ਮੀਟਿੰਗ। ਸ਼ੁੱਕਰਵਾਰ ਨੂੰ 1 ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪੰਜਾਬ ਦੇ ਜਨਰਲ ਸਕੱਤਰ ਨੇ ਬੋਲਦਿਆਂ ਕਿਹਾ ਕਿ ਸਾਡੇ ਵੱਲੋਂ ਖੇਤੀ ਖਰੜੇ ਦੇ ਵਿਰੋਧ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਵਿੱਢਿਆ ਜਾਣਾ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਚੇਤਨਾ ਮੀਟਿੰਗਾਂ ਕੀਤੀਆਂ ਜਾ ਰਹੀਆਂ ਅਤੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਇੱਕ ਆਪਣਾ ਇਸ ਦੇ ਵਿਰੋਧ ਦੇ ਵਿੱਚ, ਖੇਤੀ ਖਰੜੇ ਦੇ ਵਿਰੋਧ ਵਿੱਚ ਇੱਕ ਚੇਤਨਾ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਤਿੰਨ ਕਾਨੂੰਨ ਇਹਨਾਂ ਵੱਲੋਂ ਰੱਦ ਕਰਾਏ ਆ, ਉਸ ਤਰ੍ਹਾਂ ਦੀ ਲੜਾਈ ਲੜਨ ਦੇ ਲਈ ਰਣਨੀਤੀ ਇਹਨਾਂ ਵੱਲੋਂ ਇੱਥੇ ਉਲੀਕੀ ਗਈ।
ਪ੍ਰਧਾਨ ਜੀ, ਕੀ ਨਾਮ ਹੈ ਜੀ ਤੇ ਕਿਹੜੀ ਜਥੇਬੰਦੀ ਹੈ?
ਮੇਰਾ ਨਾਮ ਹਰਨੇਕ ਸਿੰਘ ਮਹਿਮਾ ਜੀ, ਮੈਂ ਸੂਬਾ ਜਨਰਲ ਸਕੱਤਰ ਹਾਂ ਭਾਰਤੀ ਕਿਸਾਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਹੇ ਨੇ।
ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ ਹੋ?
ਇਹ ਜੀ ਅਸੀਂ ਪੂਰੇ ਪੰਜਾਬ ਦੇ ਵਿੱਚ ਹਰ ਸਾਰੇ ਜ਼ਿਲ੍ਹਿਆਂ ਦੀਆਂ ਚੇਤਨ ਪ੍ਰੋਗਰਾਮ ਜਿਹੜੇ ਨੇ ਉਹ ਬਣਾਉਣ ਦਾ, ਚੇਤਨ ਮੀਟਿੰਗਾਂ ਕਰਾਉਣ ਦਾ ਅਸੀਂ ਪ੍ਰੋਗਰਾਮ ਲਿਖਿਆ, ਜਿਹਦੇ 'ਚ ਬਹੁਤ ਸਾਰੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਅਸੀਂ ਕਰਾ ਚੁੱਕੇ ਹਾਂ। ਅੱਜ ਬਠਿੰਡਾ ਜ਼ਿਲ੍ਹੇ ਦੀ ਮੀਟਿੰਗ ਸੀ। ਬਠਿੰਡੇ ਜ਼ਿਲ੍ਹੇ ਦੀ ਮੀਟਿੰਗ ਦੇ ਵਿੱਚ ਅੱਜ ਜਿਹੜੇ ਸਾਡੇ ਇਸ਼ੂ ਸੀ, ਇੱਕ ਤਾਂ ਜਿਸ ਤਰ੍ਹਾਂ ਅਸੀਂ ਪਹਿਲੋਂ ਦਿੱਲੀ ਦੇ ਬਾਰਡਰਾਂ ਤੇ ਸੰਘਰਸ਼ ਲੜਿਆ, ਉਦੋਂ ਅਸੀਂ ਜਿਹੜੇ ਉਹ ਤਿੰਨ ਕਾਨੂੰਨ ਸੀ ਉਹਨਾਂ ਨੂੰ ਕੇਂਦਰ ਬਿੰਦੂ ਬਣਾ ਕੇ ਉਹਨਾਂ ਤੇ ਲੜਾਈ ਦਿੱਤੀ ਤੇ ਜਿਹੜੀਆਂ ਨਾਲ ਦੂਜੀਆਂ ਮੰਗਾਂ ਸੀ ਉਹਨਾਂ ਨੂੰ ਸਹਿਯੋਗੀ ਮੰਗਾਂ ਵਜੋਂ ਉਠਾਇਆ ਔਰ ਤਿੰਨ ਕਾਨੂੰਨ ਰੱਦ ਕਰਵਾ ਕੇ ਅਸੀਂ ਜਦੋਂ ਦਿੱਲੀ ਦੇ ਬਾਰਡਰਾਂ ਤੋਂ ਮੁੜੇ ਹਾਂ ਤਾਂ ਅਸੀਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਤਿੰਨ ਕਾਨੂੰਨ ਹੁਣ ਖਤਮ ਹੋਣ ਨਾਲ ਇਹ ਲੜਾਈ ਖਤਮ ਨਹੀਂ ਹੋਈ। ਮੋਦੀ ਸਰਕਾਰ ਅਜੇ ਦੁਬਾਰਾ ਫਿਰ ਹਮਲਾ ਕਰੇਗੀ, ਕਿਸੇ ਹੋਰ ਰੂਪ 'ਚ ਕਰੇਗੀ ਤੇ ਤਗੜਾ ਹਮਲਾ ਕਰੇਗੀ। ਸਾਨੂੰ ਉਹਦੇ ਲਈ ਵੀ ਤਿਆਰ ਰਹਿਣਾ ਚਾਹੀਦਾ। ਤਾਂ ਉਹ ਮੋਦੀ ਹਕੂਮਤ ਨੇ ਹੁਣ ਦੁਬਾਰਾ ਫਿਰ ਜਿਹੜਾ ਮੰਡੀਕਰਨ ਖਰੜਾ ਲੈ ਕੇ ਆਈ ਏ, ਉਹਦੇ ਰੂਪ 'ਚ ਉਹਨਾਂ ਤਿੰਨ ਕਾਨੂੰਨਾਂ ਨਾਲੋਂ ਵੀ ਵੱਡਾ ਹਮਲਾ ਬੋਲਿਆ। ਉਹਦੇ 'ਚ ਉਹਨਾਂ ਦੀ ਕਾਹਲ ਕਿੰਨੀ ਏ, ਛੇਤੀ ਕਿੰਨੀ ਏ, ਇਸ ਗੱਲ ਤੋਂ ਸਾਫ਼ ਜ਼ਾਹਰ ਏ ਕਿ 24 ਤਰੀਕ ਨੂੰ ਸਰਕਾਰ ਬਣਦੀ, 25 ਨੂੰ ਕੋਈ ਕੰਮ ਨਹੀਂ ਹੁੰਦਾ, 26 ਤਰੀਕ ਨੂੰ ਪਹਿਲਾ ਕੰਮ ਖੇਤੀ ਖਰੜਾ ਬਣਾਉਣ ਲਈ ਕਮੇਟੀ ਤੈਅ ਕਰ ਦਿੱਤੀ। ਉਸ ਕਮੇਟੀ ਦੀ ਰਿਪੋਰਟ 24 ਨਵੰਬਰ ਨੂੰ ਆਉਂਦੀ ਏ ਤੇ 25 ਛੱਡ ਕੇ 26 ਨਵੰਬਰ ਨੂੰ ਉਹ ਰਿਪੋਰਟ ਲਾਗੂ ਵੀ ਕਰ ਦਿੱਤੀ। ਕੋਈ ਪੜ੍ਹੀ, ਕੋਈ ਵਿਚਾਰੀ ਨਹੀਂ ਗਈ। ਤਾਂ ਇੰਨੀ ਜਲਦੀ ਸੀ ਇਸ ਖੇਤੀ ਖਰੜੇ ਦੀ। ਕਿਉਂ ਇੰਨੀ ਛੇਤੀ ਸੀ? ਭਾਰਤ ਦੇ ਪੂੰਜੀਪਤੀ ਔਰ ਉਹਦੇ ਨਾਲ ਨਾਲ ਪੂਰੇ ਸੰਸਾਰ ਦੇ ਜਿਹੜੇ ਸਾਮਰਾਜੀ ਮੁਲਕਾਂ ਦੇ ਪੂੰਜੀਪਤੀ ਨੇ, ਉਹਨਾਂ ਸਾਰਿਆਂ ਦਾ ਦਬਾਅ ਸੀ ਕਿ ਭਾਰਤ ਜਿਹੜਾ ਡੰਕਲ ਖਰੜੇ ਨਾਲ, WTO ਨਾਲ ਕੀਤੇ ਹੋਏ ਸਮਝੌਤੇ ਨੇ, ਉਹਨਾਂ ਦੇ ਤਹਿਤ ਇਹ ਜਿਹੜਾ ਲਾਗੂ ਸਾਰੀਆਂ ਪਾਲਿਸੀਆਂ ਕਰੇ, ਮੰਡੀਕਰਨ ਤੋਂ ਬਾਹਰ ਆਵੇ, ਕਿਸਾਨਾਂ ਨੂੰ ਖੁੱਲ੍ਹੀ ਮੰਡੀ ਦੇ ਵਿੱਚ ਸੱਟੇ, ਸਬਸਿਡੀਆਂ ਬੰਦ ਕਰੇ। ਤਾਂ ਇਹ ਸਾਰਾ ਕੁਝ ਪ੍ਰੋਗਰਾਮ WTO ਦਾ ਜਿਹੜਾ ਆਰਥਰ ਡੰਕਲ ਦੇ ਸਮਝੌਤੇ ਸੀ ਹੋਏ, ਉਹਨਾਂ ਦੇ ਤਹਿਤ ਹੀ ਇਹ ਜਿਹੜਾ ਨਵਾਂ ਖਰੜਾ ਲਿਆਂਦਾ ਗਿਆ ਹੈ। ਇਸ ਖਰੜੇ ਦੇ ਨਾਲ ਕਿਸਾਨ ਨੂੰ ਖੁੱਲ੍ਹੀ ਮੰਡੀ 'ਚ ਸੱਟਿਆ ਜਾਵੇਗਾ।
ਦਲੀਲ ਇਹ ਦਿੱਤੀ ਜਾ ਰਹੀ ਹੈ ਕਿ ਖੁੱਲ੍ਹੀ ਮੰਡੀ ਦੇ ਵਿੱਚ ਕੰਪੀਟੀਸ਼ਨ ਹੋਵੇਗਾ ਤੇ ਕਿਸਾਨ ਨੂੰ ਵੱਧ ਰੇਟ ਮਿਲੇਗਾ। ਤਾਂ ਇਹ ਆ ਵੀ ਕੰਪੀਟੀਸ਼ਨ ਅੱਗੇ ਅਸੀਂ ਸਾਡੀ ਕਪਾਹ ਵੀ ਲੈ ਕੇ ਜਾਂਦੇ ਹਾਂ, ਕੋਈ ਕੰਪੀਟੀਸ਼ਨ ਨਹੀਂ ਹੁੰਦਾ, ਕੋਈ ਰੇਟ ਨਹੀਂ ਵੱਧਦਾ। ਸਾਡੀ ਬਾਸਮਤੀ ਤੇ ਆ, ਮੂੰਗੀ ਤੇ ਆ, ਮੱਕੀ ਤੇ ਆ, ਸੂਰਜਮੁਖੀ ਤੇ ਆ, ਇਹਨਾਂ ਫਸਲਾਂ ਤੇ ਕੋਈ ਕੰਪੀਟੀਸ਼ਨ ਨਹੀਂ ਕਰਦਾ ਖਰੀਦਦਾਰ। ਆਲੂਆਂ ਤੇ ਨਹੀਂ ਕਦੇ ਹੋਇਆ। ਤਾਂ ਕੀ ਯਕੀਨ ਹੈ ਕਿ ਕਣਕ ਸਾਡੀਆਂ ਦੂਜੀਆਂ ਫਸਲਾਂ ਦੇ ਕੰਪੀਟੀਸ਼ਨ ਹੋਵੇਗਾ ਤੇ ਰੇਟ ਵਧੇਗਾ? ਇਹ ਬਿਲਕੁਲ ਨਿਰਾਧਾਰ ਗੱਲ ਹੈ। ਇਹ ਸਰਕਾਰ ਮੰਡੀ ਤੋਂ ਕਿਸਾਨਾਂ ਨੂੰ ਜਿਹੜਾ ਇੱਕ ਜ਼ਿੰਮੇਵਾਰੀ ਉਹਦੇ ਕੋਲ ਹੈਗੀ ਐਮਐਸਪੀ ਦੀ, ਸਰਕਾਰੀ ਖਰੀਦ ਦੀ, ਉਹਦੇ ਤੋਂ ਭੱਜਣਾ ਚਾਹੁੰਦੀ ਹੈ ਔਰ ਕਿਸਾਨਾਂ ਨੂੰ ਖੁੱਲ੍ਹੀ ਮੰਡੀ 'ਚ ਸੱਟ ਕੇ ਜ਼ਲੀਲ ਕਰਨਾ ਚਾਹੁੰਦੀ ਹੈ। ਤਾਂ ਇਹਦੇ ਵਾਸਤੇ ਅਸੀਂ ਇਹਨੂੰ ਕੇਂਦਰ ਬਿੰਦੂ ਬਣਾ ਕੇ ਇੱਕ ਨਵੀਂ ਲੜਾਈ ਦਾ ਜਿਹੜਾ ਸਿਰ ਬੰਨ੍ਹਣਾ, ਇੱਕ ਲੜਾਈ ਦਾ ਮੁੱਢ ਬੰਨ੍ਹਣਾ ਨਵੀਂ ਦਾ, ਜਿਹੜੀ ਹੁਣ ਐਸ ਖੇਤੀ ਖਰੜੇ ਨੂੰ, ਜਿਵੇਂ ਤਿੰਨ ਕਾਨੂੰਨਾਂ ਨੂੰ ਅਸੀਂ ਕੇਂਦਰ ਬਿੰਦੂ ਬਣਾਇਆ ਸੀ, ਹੁਣ ਅਸੀਂ ਚਾਹੁੰਦੇ ਹਾਂ ਕਿ ਖੇਤੀ ਖਰੜੇ ਨੂੰ ਕੇਂਦਰ ਬਿੰਦੂ ਬਣਾ ਕੇ ਇੱਕ ਨਵੀਂ ਲੜਾਈ ਪੰਜਾਬ ਫੇਰ ਉਭਾਰੇ, ਜਿਹਦੇ ਤੇ ਪਹਿਲੋਂ ਦੀ ਤਰ੍ਹਾਂ ਹੀ ਪੂਰੇ ਦੁਨੀਆ ਦੇ ਜਿਹੜੇ ਲੋਕ ਨੇ ਉਹ ਸਾਥ ਦੇਣਗੇ ਤੇ ਇੱਕ ਵਾਰ ਇੱਕ ਹੱਲਾ ਹੋਰ ਮਾਰਨ ਦੀ ਲੋੜ ਹੈ। ਤਾਂ ਇਹ ਚੇਤਨਾ ਰੈਲੀ ਅਸੀਂ ਆਪਦੀ ਚੇਤਨਾ ਮੀਟਿੰਗ ਕਰ ਰਹੇ ਹਾਂ ਜੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ, ਕਿਹੜੀ ਜਥੇਬੰਦੀ?
ਮੇਰਾ ਨਾਮ ਹੈਗਾ ਗੁਰਦੀਪ ਸਿੰਘ ਆ, ਸੂਬਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਡਕੌਂਦਾ, ਜਿਹਦੀ ਅਗਵਾਈ ਮਨਜੀਤ ਧੀਰਜ ਜੀ ਕਰਦੇ ਨੇ।
ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ?
ਮਾਮਲਾ ਇਹ ਸੀ ਜੀ, ਸੂਬਾ ਕਮੇਟੀ ਨੇ ਅਸੀਂ ਮਤਲਬ ਚੇਤਨਾ ਮੀਟਿੰਗਾਂ ਰੱਖੀਆਂ ਸਾਰੇ ਪੰਜਾਬ 'ਚ। ਉਹਦੀ ਕੜੀ ਵਜੋਂ ਅੱਜ ਬਠਿੰਡਾ ਜ਼ਿਲ੍ਹਾ ਦੀ ਚੇਤਨਾ ਮੀਟਿੰਗ ਹੋ ਰਹੀ ਆ। ਜ਼ਿਲ੍ਹਾ ਕਮੇਟੀ ਵੱਲੋਂ ਇਹ ਰੱਖੀ ਆ ਔਰ ਸਾਡੇ ਜਨਰਲ ਸਕੱਤਰ ਪੰਜਾਬ ਦੇ ਵੀ ਇਹਦੇ 'ਚ ਪਹੁੰਚੇ ਆ ਤੇ ਹੋਰ ਸਾਰੀ ਟੀਮ ਪਹੁੰਚੀ ਆ। ਇਹ ਇਸ਼ੂ ਸਾਡੇ ਅੱਜ ਹੈਗੇ ਆ ਕਿ ਜਿਹੜਾ ਮੋਦੀ ਸਰਕਾਰ ਨੇ ਮਤਲਬ ਖੇਤੀ ਮਾਰਕੀਟ ਖਰੜਾ ਲੈ ਕੇ ਆਂਦਾ, ਉਹ ਇਸ਼ੂ ਹੈ। ਦੂਜਾ ਸਾਡਾ ਜਿਹੜਾ ਸੰਯੁਕਤ ਮੋਰਚੇ ਦੇ ਪ੍ਰੋਗਰਾਮ ਆਇਆ, ਉਹ ਇਸ਼ੂ ਹੈ। ਔਰ ਦੂਜਾ ਮਤਲਬ ਸਾਡਾ ਜਿਹੜਾ ਹੁਣ ਖੇਤੀ ਆਪਣਾ ਇਜਲਾਸ ਦੇ ਵਿੱਚ ਮਤਲਬ ਮੋਦੀ ਸਰਕਾਰ ਨੇ ਖੇਤੀ ਦੇ ਵਿੱਚ ਕੁਛ ਨਹੀਂ ਰੱਖਿਆ ਗਾ, ਉਹ ਇਸ਼ੂ ਵੀ ਅਸੀਂ ਅੱਜ ਵਿਚਾਰਨੇ ਆ। ਅਸੀਂ ਸਮਝਦੇ ਹਾਂ ਕਿ ਜਿਹੜਾ ਖੇਤੀ ਮਾਰਕੀਟ ਹੈ, ਇਹ ਇੱਕ ਕਾਰਪੋਰੇਟ ਘਰਾਣਾ ਹੈ। ਜਿਵੇਂ ਪਹਿਲਾਂ ਦਿੱਲੀ ਦੇ ਤਿੰਨ ਕਾਨੂੰਨ ਆਏ ਸੀਗੇ, ਜ਼ਮੀਨਾਂ ਖੋਹਣ ਵਾਸਤੇ, ਮੰਡੀਆਂ ਨੂੰ ਤੋੜਨ ਵਾਸਤੇ ਔਰ ਜਿਹੜਾ ਜਿੰਸ ਹੈ ਉਹਨੂੰ ਸਟੋਰ ਕਰਨ ਵਾਸਤੇ, ਉਹਦੀ ਇੱਕ ਵਿੰਗੇ ਟੇਢੇ ਢੰਗ ਨਾਲ ਇੱਕ ਕਾਪੀ ਲੈ ਕੇ ਆਇਆ। ਇਸ ਦੇ ਨਾਲ ਵੱਡੀ ਪੱਧਰ ਤੇ ਜੋ ਮੰਡੀਆਂ ਦੇ ਬਰਾਬਰ ਪ੍ਰਾਈਵੇਟ ਮੰਡੀਆਂ ਉਸਾਰਨ ਵਾਸਤੇ ਉਹ ਖਰੜਾ ਇਜਾਜ਼ਤ ਦਿੰਦਾ ਹੈ। ਤੇ ਜਿਹੜੀਆਂ ਸਾਈਲੋ ਵਰਗੇ ਆ ਜਿਹੜੀਆਂ ਮਤਲਬ ਉਹਨਾਂ ਨੂੰ ਵੀ ਉਹ ਕਹਿੰਦੇ ਆ ਵੀ ਕਾਨੂੰਨੀ ਮਾਨਤਾ ਮਿਲੇ ਤੇ ਖੇਤਾਂ ਤੱਕ ਪ੍ਰਾਈਵੇਟ ਮੰਡੀਆਂ ਉਸਾਰੀਆਂ ਜਾਣ। ਔਰ ਉਹਨਾਂ ਦੀ ਇਹ ਵੀ ਮੰਗ ਆ ਕਿ ਇਸ ਮੰਡੀਆਂ ਦੇ ਵਿੱਚ ਮਾਰਕੀਟ ਫੀਸ ਨਹੀਂ ਲੱਗਣੀ ਚਾਹੀਦੀ ਗੀ। ਤਾਂ ਅਸੀਂ ਸਮਝਦੇ ਹਾਂ ਕਿ ਜੇ ਮੰਡੀਆਂ ਉਹ ਟੁੱਟਦੀਆਂ, ਉਹਦੇ 'ਚ ਵੱਡੀ ਪੱਧਰ ਤੇ ਟਰਾਂਸਪੋਰਟ ਬੇਰੁਜ਼ਗਾਰ ਹੋਊਗਾ, ਪੱਲੇਦਾਰ ਬੇਰੁਜ਼ਗਾਰ ਹੋਊਗਾ ਔਰ ਜਿਹਦੇ 'ਚ ਮੁਲਾਜ਼ਮਾਂ ਦੀ ਛਾਂਟੀ ਹੋਣੀ ਆ, ਛੋਟੇ ਦੁਕਾਨਦਾਰਾਂ ਦਾ ਵੱਡਾ ਲਾਸ ਹੋਣਾ ਤੇ ਕਿਸਾਨਾਂ ਨੂੰ ਤਾਂ ਹੋਣਾ ਹੀ ਹੋਣਾ। ਇਹਦੇ ਕਰਕੇ ਉਹ ਉਦੋਂ ਬਾਅਦ ਉਹਨਾਂ ਨੇ ਕੰਟਰੈਕਟ ਖੇਤੀ ਦਾ ਵੀ ਵਿੱਚ ਲਿਆਂਦਾ। ਕੰਟਰੈਕਟ ਖੇਤੀ ਕਰਕੇ ਉਹਨਾਂ ਨੇ ਉਦਾਹਰਨਾਂ ਅਨੇਕਾਂ ਹੀ ਦਿੱਤੀਆਂ ਜਾ ਸਕਦੀਆਂ ਕਿ ਪਿੱਛੇ ਪੈਪਸੀ ਨੇ ਔਰ ਮਿਰਚ, ਆਲੂ ਦਾ ਇਹਨਾਂ ਨਾਲ ਕੰਟਰੈਕਟ ਖੇਤੀ ਕੀਤੀ ਸੀ, ਮੁੜ ਕੇ ਉਹ ਭੱਜ ਗਈ ਸੀ ਵਜਾ ਕੇ, ਕੋਈ ਰੇਟ ਨਹੀਂ ਦਿੱਤਾ ਗਿਆ, ਰੁਲਦਾ ਰਿਹਾ। ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਖਰੜਾ ਹੈ, ਇਹ ਲੋਕ ਵਿਰੋਧੀ ਆ, ਕਿਸਾਨ ਵਿਰੋਧੀ ਆ ਔਰ ਸਟੇਟਾਂ ਦੀ ਬਾਂਹ ਮਰੋੜ ਕੇ ਉਹਨੂੰ ਲਾਗੂ ਕਰਾਉਣਾ ਚਾਹੁੰਦੇ ਆ। ਤੇ ਸਾਡੀ ਮੰਗ ਆ ਕਿ ਮੋਦੀ ਸਰਕਾਰ ਇਸ ਖਰੜੇ ਨੂੰ ਵਾਪਸ ਲਵੇ ਔਰ ਸਟੇਟਾਂ ਇਹਦੇ 'ਚ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਇਹਨੂੰ ਰੱਦ ਕਰੇ। ਔਰ ਇਹਦੇ ਸੰਬੰਧ 'ਚ ਸੰਯੁਕਤ ਮੋਰਚੇ ਨੇ ਪ੍ਰੋਗਰਾਮ ਦਿੱਤੇ ਆ ਔਰ 9 ਤਰੀਕ ਨੂੰ ਅਸੀਂ ਐਮਪੀਆਂ ਨੂੰ ਮੰਗ ਪੱਤਰ ਦੇਵਾਂਗੇ ਤੇ 5 ਮਾਰਚ ਨੂੰ ਗਵਰਨਰ ਤੇ ਔਰ ਸਟੇਟਾਂ ਨੂੰ ਘੇਰਨ ਵਾਸਤੇ ਵੱਡੇ ਮੋਰਚੇ ਲਾਵਾਂਗੇ। ਉਹ ਕਿੰਨੇ ਚਿਰ ਦਾ ਲਾਉਣਾ, 7 ਦਿਨ ਦਾ ਲਾਉਣਾ, 10 ਦਿਨ ਦਾ ਲਾਉਣਾ, ਮਹੀਨੇ ਦਾ ਲਾਉਣਾ, ਉਹ ਸੰਯੁਕਤ ਮੋਰਚਾ ਫੈਸਲਾ ਕਰੂਗਾ। ਇਹ ਅੱਜ ਦੇ ਸਾਡੇ ਏਜੰਡੇ ਆ।
ਪ੍ਰਧਾਨ ਜੀ, ਜੇ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਪਿਛਲੇ 2 ਮਹੀਨਿਆਂ ਤੋਂ ਉੱਪਰ ਹੋ ਗਏ ਉਹਨਾਂ ਨੂੰ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਆ, ਮਰਨ ਵਰਤ ਤੇ ਬੈਠੇ ਹੋਏ ਆ, ਪਰ ਕੇਂਦਰ ਸਰਕਾਰ ਪੂਰੇ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਨਹੀਂ ਕਰ ਰਹੀ ਹਜੇ। ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ?
ਵੇਖੋ ਜੀ, ਮਤਲਬ ਇਹ ਸਾਫ਼ ਹੈ, ਕਦੇ ਵੀ ਕੋਈ ਛੋਟੀ ਟੁਕੜੀ ਉੱਠ ਕੇ ਲੜਾਈ ਲੜੂਗਾ, ਮੋਦੀ ਸਰਕਾਰ ਇੱਕ ਭਾਰਤ ਪੱਧਰ ਦੀ ਜਿਹੜੀ ਮੂਵਮੈਂਟ ਹੈ, ਜਿੰਨਾ ਚਿਰ ਉਹ ਨਹੀਂ ਬਣਦੀ ਓਨਾ ਚਿਰ ਉਹਨੂੰ ਪਿੱਛੇ ਨਹੀਂ ਮੋੜਿਆ ਸਕਦਾ। ਪਹਿਲਾਂ ਭਾਰਤ ਪੱਧਰ ਦੀ ਮੂਵਮੈਂਟ ਬਣੀ ਸੀਗੀ, ਇਕੱਲੇ ਕਿਸਾਨਾਂ ਦੀ ਨਹੀਂ ਬਣੀ ਸੀ, ਈਵਨ ਵਿਦਿਆਰਥੀ, ਨੌਜਵਾਨ, ਮੁਲਾਜ਼ਮ, ਦੁਕਾਨਦਾਰ, ਆੜ੍ਹਤੀਏ, ਟੋਟਲ ਇਕਾਈ ਮਤਲਬ ਉਸ ਮੋਰਚੇ ਦੇ ਵਿੱਚ ਸ਼ਾਮਲ ਹੋ ਗਈ, ਜਿਹਦੇ ਕਰਕੇ ਮੋਦੀ ਨੂੰ ਪਿੱਛੇ ਮੁੜਨਾ ਪਿਆ। ਮੰਗਾਂ ਠੀਕ ਹੈ, ਮੰਗਾਂ ਅਸੀਂ ਵੀ ਉਹ ਕਹਿੰਦੇ ਠੀਕ ਆ, ਅਸੀਂ ਵੀ ਉਹ ਮੰਗਾਂ ਚੱਕ ਕੇ ਲੜ ਰਹੇ ਹਾਂ ਔਰ ਮੋਦੀ ਸਰਕਾਰ ਇਹ ਨਹੀਂ ਮੰਨੂਗੀ। ਇਹ ਸਾਂਝੀ ਲੜਾਈ ਦੇ ਨਾਲ ਹੀ ਮਤਲਬ ਮੋਦੀ ਨੂੰ ਝੁਕਾਇਆ ਜਾ ਸਕਦਾ।
ਕੀ ਕਾਰਨ ਹੋਵੇ ਸਾਂਝੀ ਜਿਹੜੀ ਲੜਾਈ ਬਣ ਨਹੀਂ ਸਕੀ, ਇਹ ਮਤਲਬ ਉਹ ਇਕੱਠੀਆਂ ਕਿਉਂ ਨਹੀਂ ਹੋ ਸਕੀਆਂ ਜਥੇਬੰਦੀਆਂ?
ਵੇਖੋ, ਅਸੀਂ ਯਤਨ ਕਰ ਰਹੇ ਹਾਂ, ਅਸੀਂ ਪੰਜ ਸੱਤ ਵਾਰੀ ਯਤਨ ਕੀਤਾ ਆ। ਹੁਣ ਫੇਰ ਅਸੀਂ 12 ਤਰੀਕ ਦੀ ਉਹਨਾਂ ਨੂੰ ਸੱਦਾ ਦਿੱਤਾ ਕਿ ਆਓ ਆਪਾਂ ਬੈਠੀਏ ਵੀ ਆ ਜਿਹੜਾ ਨਵਾਂ ਖਰੜਾ ਆ ਗਿਆ, ਐਮਐਸਪੀ ਕੀ ਕਰਾਂਗੇ ਜੇ ਮਤਲਬ ਮੰਡੀਆਂ ਹੀ ਤੋੜਤੀਆਂ। ਐਮਐਸਪੀ ਤਾਂ ਹੁਣ ਬਿਹਾਰ 'ਚ ਜੇ ਐਮਐਸਪੀ ਲਾਗੂ ਵੀ ਹੋ ਜਾਂਦੀ, ਉੱਥੇ ਮੰਡੀਆਂ ਹੀ ਨਹੀਂ ਆ, ਐਮਐਸਪੀ ਕਿਹਨੇ ਦੇਣੀ ਆ? ਔਰ ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਮਤਲਬ ਜਿਹੜਾ ਖਰੜੇ ਨੂੰ ਉਹਦੇ 'ਚ ਮੰਗ 'ਚ ਪਾ ਕੇ ਆਪਾਂ ਸਾਂਝੀ ਲੜਾਈ ਲੜੀਏ। ਇਹ ਉਹਨਾਂ ਤੇ ਨਿਰਭਰ ਹੈ ਕਿ ਉਹ ਸਾਂਝੀ ਕਰਨਾ ਚਾਹੁੰਦੇ ਆ ਕਿ ਨਹੀਂ ਚਾਹੁੰਦਾ, ਪਰ ਸੰਯੁਕਤ ਮੋਰਚੇ ਵੱਲੋਂ ਪੂਰੇ ਉਪਰਾਲੇ ਕੀਤੇ ਜਾ ਰਹੇ ਆ ਕਿ ਸਾਂਝਾ ਘੋਲ ਲੜੀਏ ਤਾਂ ਕਿ ਮੋਦੀ ਦਾ ਜਿਹੜਾ ਹਮਲਾ ਹੈ ਲੋਕਾਂ ਦੇ ਉੱਤੇ, ਉਹਨੂੰ ਪਿੱਛੇ ਹਟਾਇਆ ਜਾ ਸਕੇ।